ਦੇਖੋ ਮੈਂ ਇਹ ਕੱਲ ਹੀ ਲਿਖਿਆ ਵੀ ਸੀ ਤੇ ਅੱਜ ਹੋਰ ਕਲੈਰਿਟੀ ਹੋ ਗਈ ਵੀ ਇਹ ਗਾਂਧੀ ਪਰਿਵਾਰ ਹਮੇਸ਼ਾ ਇਹ ਪੰਜਾਬੀਆਂ ਦੇ ਸਿੱਖਾਂ ਦੇ ਜ਼ਖਮਾਂ ਤੇ ਨੂਨ ਛਿੜਕਾਉਂਦਾ ਇਹੀ ਕੰਮ ਕਈ ਮੈਨੂੰ ਕਹਿੰਦੇ ਆ ਪਾਰਟੀ 'ਚ ਰਹਿ ਕੇ ਜੀ ਤੂੰ ਕਾਂਗਰਸ ਸੀ ਪਹਿਲਾਂ ਜਾਂ ਨਹੀਂ ਸੀ ਤੇ ਫਿਰ ਇਸੇ ਕਰਕੇ ਤਾਂ ਕਾਂਗਰਸ ਛੱਡੀ ਹੈ ਹੋਰ ਕਿਸ ਹੋਰ ਕਾਦੇ ਕਰਕੇ ਕਾਂਗਰਸ ਛੱਡੀ ਹੈ ਇਹੀ ਗੱਲਾਂ 'ਚ ਮੈਂ ਜਿਹੜੀ ਇਹ ਗੱਲ ਕਹਿ ਰਿਹਾ ਬਈ ਰਾਹੁਲ ਗਾਂਧੀ ਮੈਂ ਕੱਲ ਕਿਹਾ ਸੀ ਬਿਏ ਵੋਟਾਂ ਖਾਤਰ ਤੇ ਹੁਣ ਨਾਲ ਦੀ ਨਾਲ ਇੰਦਰਾ ਗਾਂਧੀ ਜੀ ਦਾ ਅੱਜ ਜਨਮ ਦਿਨ ਆ। ਇੰਦਰਾ ਗਾਂਧੀ ਉਹੀ ਇੰਦਰਾ ਗਾਂਧੀ ਜਿਨੇ ਤੋਪਾਂ ਨਾਲ ਟੈਂਕਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ ਢਹ ਢੇਰੀ ਕੀਤਾ। ਤੇ ਨਸ਼ਲ ਕੁਹੀ ਸਾਡੇ ਮੈਸੇਜਰ ਜਿਹੜਾ ਉਹ ਹਰ ਦੇਸ਼ ਦੇ ਵੱਡੇ ਸ਼ਹਿਰ ਚ ਸਿੱਖਾਂ ਨੂੰ ਮਾਰਿਆ ਗਿਆ। ਤੇ ਕੀ ਰਾਹੁਲ ਗਾਂਧੀ ਜਾਣ ਬੁੱਝ ਕੇ ਉਹੀ ਰਾਤ ਸਵੇਰੇ 12 ਵਜੇ ਤੋਂ ਬਾਅਦ ਉਹਦਾ ਜਨਮ ਦਿਨ ਸ਼ੁਰੂ ਹੋ ਜਾਣਾ ਇੰਦਰਾ ਗਾਂਧੀ ਜੀ ਦਾ ਕੀ ਤੂੰ बार-बार ਉਹ ਸਿੱਖਾਂ ਦੇ ਨਮਕ ਛਿੜਕਣਾਉਂਦਾ ਜਾਂ ਤੂੰ ਦੇਖਣ ਆਉਣਾ ਦੁਬਾਰਾ ਦੁਬਾਰਾ ਵੀ ਇਹ ਦਰਬਾਰ ਸਾਹਿਬ ਜਿਹੜੀ ਮੇਰੀ ਦਾਦੀ ਨੇ ਢਾਇਆ ਸੀ ਉਹ ਕਿਸ ਹਾਲਾਤ ਚ ਸਾਡੇ ਲੋਕ ਐਸੇ ਨਹੀਂ ਮੈਂ ਦੇਖਿਆ ਆ ਜਿਹੜੇ ਲੀਡਰ ਵੀ ਨੇ ਇਹ ਕਿਵੇਂ ਚਮਚਾ ਗਰੀ ਕਰਦੇ ਇਹਨਾਂ ਨੂੰ ਪਤਾ ਨਹੀਂ ਵੀ ਇਹਨਾਂ ਦੇ ਸਾਰੇ ਪੰਜਾਬ ਦੇ ਬਜ਼ੁਰਗਾਂ ਨੂੰ ਮਾਮਾਂ ਨੂੰ ਧੀਆਂ ਨੂੰ ਭੈਣਾਂ ਨੂੰ ਉਹਨਾਂ ਦੀ ਇਤਸਾਰ ਲੁੱਟੀਆਂ ਗਿਆ ਉਹਨਾਂ ਨੂੰ ਮਾਰੇ ਆ ਗਿਆ ਉਹਨਾਂ ਨੂੰ ਕੋ-ਕੋ ਗੜਾਂ ਚ ਟੈਰ ਪਾਏ ਪਾਏ ਤੇ ਇਹੀ ਦਰਬਾਰ ਸਾਹਿਬ ਜਿੱਥੇ ਤੁਸੀਂ ਅਲੇ-ਦਲੇ ਫਿਰਦੇ ਸੀ ਇਹੀ ਦਰਬਾਰ ਸਾਹਿਬ ਚ ਖੂਨਾਂ ਨਾਲ ਲੱਤ-ਪੱਤ ਲਾਸ਼ਾਂ ਇਹ ਇੰਦਰਾ ਗਾਂਧੀ ਜੀਨਾਂ ਦਾ ਇਹ ਜਨਮ ਦਿਨਾਂ ਚ ਤੇ ਐਨ ਕੁਸ਼ ਘੰਟੇ ਪਹਿਲਾਂ ਦਰਬਾਰ ਸਾਹਿਬ ਜਾ ਕੇ ਰਾਹੁਲ ਗਾਂਧੀ ਆਇਆ ਤੇ ਤੁਹਾਨੂੰ ਮੂਰਖੋ ਇਹ ਗੱਲ ਪਤਾ ਹੀ ਨਹੀਂ ਗਈ ਵੀ ਉਹਦੇ ਮਨ ਚ ਕੀ ਆ ਤੇ ਕਿਉਂ ਇਹ ਕਰ ਰਿਹਾ ਤੇ ਦਰਬਾਰਾ ਉਹ ਛੇੜ ਕੇ ਗਿਆ ਐਨ ਤੇ ਉੱਥੋਂ ਮੱਥਾ ਟੇਕ ਕੇ ਸਿੱਧਾ ਰਾਤ ਨੂੰ ਸਵੇਰੇ ਆਪਣੀ ਦਾਦੀ ਦੇ ਸਮਾਦੀ ਦੇ ਮੱਥਾ ਟੇਕਿਆ ਤੁਸੀਂ ਅੰਦਾਜ਼ਾ ਲਾ ਲਓ ਕਿਸ ਤਰੀਕੇ ਦੇ ਝਕਮ ਤੇ ਚੋਟ ਤੁਹਾਨੂੰ ਪੰਜਾਬੀਆਂ ਤੇ ਸਿੱਖਾਂ ਨੂੰ ਦੇ ਰਿਆ ਪਹਿਲਾਂ ਸਿੱਧਾ ਦਰਬਾਰ ਸਾਹਿਬ ਦਰਬਾਰ ਸਾਹਿਬ ਤੋਂ ਸਿੱਧਾ ਆਪਣੀ ਦਾਦੀ ਦੇ ਜਿਹਨੇ ਟਹਿ ਟੇਰੀ ਕੀਤਾ ਸਾਡਾ ਕਾਲ ਤੱਕ ਉਹਨੂੰ ਜਾ ਕੇ ਫੁੱਲ ਚੜਾ ਰਿਆ ਸ਼ਰਦਾ ਦੇ ਫੁੱਲ ਪੇਟ ਕਰ ਰਿਆ ਇਹ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਰਾਹੁਲ ਗਾਂਧੀ ਕਿੰਨਾਕ ਪੰਜਾਬੀਆਂ ਦਾ ਤੇ ਗਾਂਧੀ ਫੈਮਿਲੀ ਕਿੰਨੇ ਇੱਕ ਪੰਜਾਬੀਆਂ ਦਾ ਹਤੈਸ਼ੀ ਆ ਤੇ ਜਿਹੜੇ ਆਲੇ-ਦਾਲੇ ਫਿਰਦੇ ਸੀ ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹਨਾ ਵੀ ਤੁਹਾਡਾ ਇਹਦੇ ਬਾਰੇ ਆਪਣੀ ਸਥਿਤੀ ਸਪਸ਼ਟ ਕਰੋ ਤੁਹਾਨੂੰ ਤਾਂ ਪਤਾ ਹੀ ਨਹੀਂ ਹੋਣਾ ਕਿਸੇ ਨੂੰ ਵੀ ਉਹ ਕਿਸ ਮੰਸਰਾਂ ਆਇਆ ਇਸ ਕਰਕੇ ਗੁਰਦੁਆਰੇ ਆਇਆ ਸਭ ਨੂੰ ਜੀ ਆਇਆਂ ਗੁਰਦੁਆਰਾ ਸਮਝਦਾ ਏ ਪਰ ਦਿਨ ਦੇਖੋ ਤੇ ਤੈਅ ਕੀਤਾ ਉਹਨੇ ਦਿਨ ਕਿਹੜਾ ਤੈਅ ਕੀਤਾ ਇਹ ਦੇਖ ਲਓ ਵੀ ਸਿੱਧਾ ਉੱਥੋਂ ਆਪਣੀ ਦਾਦੀ ਦੇ